ਉਹਦੇ ਬਰਛਾ ਹੀ ਆਰ-ਪਾਰ ਕਰਤਾ, ਉਹਦੇ ਲੰਗਸ ਤੱਕ ਚਲਾ ਗਿਆ। ਐਡੀ ਕੰਡੀਸ਼ਨ ਕ੍ਰਿਟੀਕਲ ਹੋ ਗਈ, ਪੰਜ ਸੱਤ ਮਿੰਟ ਉਹ ਤੜਫਦਾ ਹੀ ਰਿਹਾ ਉਦੋਂ, ਜਦ ਤੱਕ ਮਤਲਬ ਬਰਛਾ ਉਹਦੇ ਨਿਕਲਿਆ ਨਹੀਂ। ਉਹ ਇੰਨਾ ਚੀਕਿਆ ਵਿਚਾਰਾ, ਇੰਨਾ ਰੋਇਆ ਹੈ ਡੋਗ, ਉਹਦਾ ਵਿਚਾਰੇ ਦਾ ਕਸੂਰ ਕੀ ਸੀ ਪੁੱਛਿਆ ਜਾਵੇ। ਜਦੋਂ ਅਸੀਂ ਇੱਥੇ ਦਰਖਾਸਤ ਦਿੱਤੀ ਹੈ, ਇਹਨਾਂ ਨੇ ਦੂਜੀ ਪਾਰਟੀ ਨੂੰ ਵੀ ਬੁਲਾਇਆ ਜਿਹਨੇ ਮਾਰਿਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਆਪਣੇ ਆਪ ਨੂੰ ਪ੍ਰਧਾਨ ਕਹਿ ਰਿਹਾ ਸੀ ਬੰਦਾ, ਚੀਮਾ ਚੀਮਾ ਨਾਮ ਸੀ ਉਹਦਾ, ਜਸਵੰਤ ਸਿੰਘ ਚੀਮਾ। ਆ ਕੇ ਇੱਥੇ ਸਾਨੂੰ ਕਹਿੰਦਾ ਤੁਸੀਂ ਆ ਪਰਚਾ ਇਹ ਆਪਣੀ ਦਰਖਾਸਤ ਵਾਪਸ ਲੈ ਲਓ, ਨਹੀਂ ਤੇ ਮੈਂ ਤੁਹਾਨੂੰ ਛੱਡਣਾ ਨਹੀਂ।
ਤੂੰ ਅੰਦਰ ਬੈਠ ਕੇ ਮੈਨੂੰ ਕਿਹਾ ਕਿਉਂ ਕਰੀਏ ਅਸੀਂ ਕੰਪਰੋਮਾਈਜ਼?
ਓ ਯਾਰ, ਕੀ ਹੋ ਗਿਆ?
ਅਸੀਂ ਵਿਕਾਊ ਆ ਯਾਰ, ਅਸੀਂ ਵਿਕਾਊ ਆ।
ਕਿਉਂ ਕਰੀਏ? ਕਿਉਂ ਕਰੀਏ? ਕਿਉਂ ਕਰੀਏ ਕੰਪਰੋਮਾਈਜ਼?
ਅਸੀਂ ਸੱਚੇ ਆ ਤਾਂ ਖੜੇ ਤੇਰੇ ਸਾਹਮਣੇ ਬੋਲਦੇ ਪਏ।
ਹਾਂ, ਕਿਉਂ ਕਿਉਂ ਤੂੰ ਕਹਿੰਦਾ ਛੱਡ
ਇੱਥੇ ਲਿਆ ਕੇ ਕਹਿੰਦਾ ਮੈਂ ਬੰਦੇ ਬੁਲਾਵਾਂ, ਬੰਦੇ ਜੇ ਤੁਸੀਂ ਇਦਾਂ ਨਹੀਂ ਮੰਨਣਾ ਤੇ ਮੈਂ ਬੰਦੇ ਬੁਲਾ ਕੇ ਤੁਹਾਨੂੰ ਸਿੱਧਾ ਕਰਾਂਗਾ।
ਇਸ ਚੀਜ਼ ਦਾ ਤੁਹਾਡੇ ਕੋਲ ਪ੍ਰੂਫ ਹੈਗਾ ਵਾ ਕਿ ਉਹ ਗੱਲ ਕਹੀ ਹੈ ਉਹਨਾਂ ਵੱਲੋਂ?
ਬਿਲਕੁਲ ਜੀ ਬਿਲਕੁਲ, ਮੇਰੇ ਕੋਲ ਬਿਲਕੁਲ ਸੁਣਾ ਸਕਦਾ ਜੀ, ਮੇਰੇ ਕੋਲ ਰਿਕਾਰਡਿੰਗ ਪਈ ਹੈ ਸਾਰੀ।
ਸੁਣਾ ਸਕਦੇ ਹੋ ਮੈਨੂੰ ਵੀਡੀਓ?
ਬੁਲਾ ਲਾ ਬੰਦੇ ਮੈਂ ਜੀ, ਬੁਲਾ ਲਾ ਜਿਹੜੇ ਮੈਂ ਵੀ ਕੋਲ ਦੇ ਲੈਂਦਾ। ਤੂੰ ਇੱਥੇ ਆ ਕੇ ਇਲਜ਼ਾਮ ਲਾਉਣਾ ਲੋਕਾਂ ਦੇ। ਤੂੰ ਬੁਲਾ ਲਾ ਯਾਰ ਬੰਦੇ, ਤੂੰ ਕਹਿੰਦੇ ਆ, ਉਹ ਤੂੰ ਬੁਲਾ ਲਾ ਜਿਹੜੇ ਬੰਦੇ ਆ। ਬੰਦੇ ਬਣਾਉਣ ਦੀਆਂ ਧਮਕੀਆਂ ਦੇ ਰਿਹਾ ਜੀ। ਬੰਦੇ ਬਹੁਤ ਆ ਜਾਣ। ਜਿਹੜਾ ਪ੍ਰਧਾਨ ਕਹਿ ਕੇ ਇਹ ਬੰਦੇ ਬਣਾਉਣ ਦੀਆਂ ਧਮਕੀਆਂ ਦੇ ਰਿਹਾ ਸਾਨੂੰ।
ਤਾਂ ਗਲਤੀ ਕੀਤੀ ਤੇ ਉਹਨਾਂ ਨਾਲ ਆ ਕੇ ਖੜੇ, ਤਾਂ ਉਸ ਤੋਂ ਉਸ ਬਾਅਦ ਤੁਹਾਨੂੰ ਧਮਕੀ ਦਿੱਤੀ ਜਾ ਰਹੀ ਕਿ ਬੰਦੇ ਕੋਲ ਲਾਵਾਂ, ਉਹ ਵੀ ਥਾਣੇ ਦੇ ਵਿੱਚ ਆ ਕੇ ਇੰਨੀ ਵੱਡੀ ਗੱਲ।
ਬਿਲਕੁਲ ਜੀ, ਥਾਣੇ ਦੇ ਵਿੱਚ ਆ ਕੇ ਕਹਿੰਦਾ ਮੈਂ ਬੰਦੇ ਬੁਲਾਵਾਂਗਾ ਜੇ ਤੁਸੀਂ ਸਿੱਧੀ ਤਰ੍ਹਾਂ ਨਹੀਂ ਮੰਨੇ।
ਇਹ ਸ਼ਰੇਆਮ ਗੁੰਡਾਗਰਦੀ ਕਰਨ ਆਇਆ ਇੱਥੇ, ਸ਼ਰੇਆਮ ਗੁੰਡਾਗਰਦੀ ਕਰਨ ਆਇਆ ਬੰਦਾ।
ਗਲਤੀ ਨਾ ਕਰੋ ਸਰਦਾਰ ਸਾਹਿਬ, ਜਾਓ।
ਹਾਂ, ਆ ਸ਼ਰੇਆਮ ਗੁੰਡਾਗਰਦੀ ਕਰਨ ਆਇਆ।
ਉਹ ਡੋਗ ਨੇ ਰੱਬ ਜਾਣੇ ਕਬਰ ਦੇ ਕੋਲ ਵੀ ਗਿਆ ਕਿ ਨਹੀਂ ਗਿਆ, ਬੰਦੇ ਦੀ ਮਾਨਸਿਕਤਾ ਹੀ ਉਹਦੇ ਮਨ 'ਚ ਹੀ ਇਦਾਂ ਸੀ ਵੀ ਉਹਨੂੰ ਮਾਰਨਾ।
ਹੂੰ
ਉਹ ਡੋਗ ਨੂੰ ਪਹਿਲਾਂ ਆਪਣੀ ਗਲੀ ਦੇ ਵਿੱਚ ਉਹਨੇ ਕੁੱਟਿਆ ਸੋਟੀਆਂ ਨਾਲ, ਉਹ ਡਰ ਕੇ ਭੱਜ ਕੇ ਦੂਸਰੀ ਗਲੀ 'ਚ ਚਲਾ ਗਿਆ।
ਅੱਛਾ ਅੱਛਾ
ਦੂਸਰੀ ਗਲੀ 'ਚ ਕਿਸੇ ਦੇ ਘਰ ਦੇ ਅੰਦਰ ਵੜ ਗਿਆ ਲੁੱਕ ਕੇ। ਉਹ ਘਰ ਦੇ ਅੰਦਰ ਗੇਟ ਖੜਕਾ ਕੇ ਧੱਕੇ ਨਾਲ ਗੇਟ ਖੁਲਵਾਇਆ ਗਿਆ। ਖੁਲਵਾ ਕੇ ਇੱਕ ਉਹ ਬੰਦੇ ਕੋਲ ਤਿੱਖਾ ਬਰਛਾ ਸੀ, ਦੇਖੋ ਬਰਛਾ ਲੈ ਕੇ ਉਹਨੇ ਸਿੱਧਾ ਡੋਗ ਦੇ ਆਰ-ਪਾਰ ਹੀ ਕਰਤਾ।
ਅੱਛਾ ਅੱਛਾ
ਤੇ ਪਹਿਲਾਂ ਵੀ ਇਹਦੇ ਤੇ ਦੇਖੋ ਤਿੰਨ ਸੌ ਚੁਰੰਜਾ ਦੀਆਂ ਐਫ ਆਈ ਆਰ ਵੀ ਦਰਜ ਨੇ ਤੇ ਕਈ ਘਿਨੌਣੇ ਕੰਮ ਕਰ ਚੁੱਕਾ ਹੈ।
ਅੱਛਾ ਅੱਛਾ
ਪਹਿਲਾਂ ਵੀ ਕਾਫੀ ਮੀਡੀਆ 'ਚ ਲਾਈਮਲਾਈਟ ਰਿਹਾ ਇਹ ਵੀ ਇੱਕ ਗੁੰਡਾਗਰਦੀ ਦੇ ਵਿੱਚ।
ਅੱਛਾ।
ਤੇ ਕੱਲ ਇੱਥੇ ਥਾਣੇ ਦੇ ਵਿੱਚ ਆ ਕੇ ਸਾਰੀ ਵੀਡੀਓਗ੍ਰਾਫੀ ਸਾਡੇ ਕੋਲ ਬਣੀ ਹੋਈ ਹੈ।
ਕਿਹਨਾਂ ਨੇ ਕਿਹਾ ਵਾ, ਕਿਹਨਾਂ ਵੱਲੋਂ ਕਹੀ ਗਈ ਗੱਲ ਹੈ?
ਇਹ ਜਸਵੰਤ ਸਿੰਘ ਚੀਮਾ ਜੀ ਪ੍ਰਧਾਨ ਹੈ, ਆਪਣੇ ਆਪ ਨੂੰ ਕਹਿੰਦਾ ਜ਼ਿਲ੍ਹੇ ਦਾ ਲੁਧਿਆਣੇ ਦਾ, ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ।
ਅੱਛਾ, ਕਿਸ ਚੀਜ਼ ਦਾ ਪ੍ਰਧਾਨ ਕਿਹਾ ਹੈ?
ਇੰਨੇ ਜੀ ਬੰਦੇ ਬੁਲਾਉਣ ਦੀ ਧਮਕੀਆਂ ਦਿੱਤੀਆਂ। ਅੱਜ ਚੀਮਾ ਚੀਮਾ ਨਾਮ ਦਾ ਕੋਈ ਬੰਦਾ ਹੈ, ਇਹ ਕਹਿੰਦਾ ਮੈਂ ਜ਼ਿਲ੍ਹਾ ਪ੍ਰਧਾਨ ਆ, ਬਦਮਾਸ਼ ਆ।
ਦੇ ਬੁਲਾਉਣ ਨਾਲ ਕੀ ਜਿਹੜਾ ਅਤਿਆਚਾਰ ਕੀਤਾ ਉਹ ਮਿਟ ਜਾਊਗਾ?
ਦੇਖੋ ਜੀ, ਅਸੀਂ ਅੱਜ ਤੱਕ ਪਿੱਛੇ ਨਹੀਂ ਹਟੇ, ਸਾਡੀ ਐਨ ਜੀ ਓ ਦਾ ਰਿਕਾਰਡ ਹੈ, ਚਾਹੇ ਟਸ ਤੋਂ ਮਸ ਹੋ ਜਾਈਏ, ਚਾਹੇ ਸਾਨੂੰ ਧਮਕੀਆਂ ਆ ਜਾਣ, ਚਾਹੇ ਜਿੰਨੀਆਂ ਮਰਜ਼ੀ ਆਫਰਾਂ ਆ ਜਾਣ, ਅੱਜ ਤੱਕ ਅਸੀਂ ਕੋਈ ਵੀ ਪਰਚਾ ਵਾਪਸ ਨਹੀਂ ਲਿਆ। ਜਦ ਕਿ ਸਾਰਾ ਮੁਹੱਲਾ ਗਵਾਹ ਹੈ, ਉਹ ਡੋਗ ਨੇ ਅੱਜ ਤੱਕ ਕਿਸੇ ਨੂੰ ਕੁਝ ਨਹੀਂ ਕਿਹਾ ਜੀ।
ਦੇਖੋ, ਮੈਂ ਅਸੀਂ ਤਾਂ ਮੰਗ ਕਰਦੇ ਹਾਂ ਦੋ ਸੌ ਪਚਾਨਵੇਂ ਏ ਵੀ ਧਾਰਾ ਇਹਦੇ 'ਚ ਲੱਗੇ, ਕਿਉਂਕਿ ਇਹ ਸ਼ਸਤਰ ਇੱਕ ਵਿਚਾਰੇ ਬੇਜ਼ਬਾਨਾਂ ਨੂੰ ਮਾਰਨ ਲਈ ਥੋੜ੍ਹੀ ਤੁਹਾਨੂੰ ਦਿੱਤੇ ਨੇ।
ਜੀ।
ਕੱਲ੍ਹ ਦਾ ਅਸੀਂ ਮਿੰਨਤਾਂ ਕਰ ਰਹੇ ਹਾਂ, ਪੁਲਿਸ ਪ੍ਰਸ਼ਾਸਨ ਨੂੰ ਵੀ ਮਿੰਨਤਾਂ ਕਰ ਰਹੇ ਹਾਂ, ਡੋਗ ਸਾਡੇ ਹੈਂਡਓਵਰ ਕਰ ਦਿਓ।
ਅੱਛਾ।
ਸਾਡੀ ਰਜਿਸਟਰਡ ਐਨ ਜੀ ਓ ਹੈ, ਅਸੀਂ ਲੁਧਿਆਣੇ 'ਚ ਇਲਾਜ ਕਰਾਉਂਦੇ ਹਾਂ, ਰੋਜ਼ ਦੇ ਦੋ ਤਿੰਨ ਟਰੀਟਮੈਂਟ ਕਰਾਉਂਦੇ ਹਾਂ।
ਹਾਂ। ਅੱਛਾ।
ਉਹ ਜਾਣ ਕੇ ਲੁਕੋਈ ਬੈਠੇ ਹੈ, ਉਹਨੂੰ ਜਾਂ ਤਾਂ ਖੁਰਦ-ਬੁਰਦ ਕਰਨ ਨੂੰ ਫਿਰਦੇ ਹੈ, ਸਾਨੂੰ ਦੱਸ ਵੀ ਨਹੀਂ ਰਹੇ ਡੋਗ ਅਲਾਈਵ ਹੈ ਕਿ ਕੀ ਕੰਡੀਸ਼ਨ ਹੈ, ਵੀ ਡੋਗ ਨੂੰ ਕਿਸੇ ਹਸਪਤਾਲ ਐਡਮਿਟ ਕਰਵਾ ਦਿਓ, ਪਰ ਹਜੇ ਤੱਕ ਇਹ ਡੋਗ ਨਹੀਂ ਸਾਡੇ ਅੱਗੇ ਲਿਆ ਰਹੇ।
ਅੱਛਾ।
ਉਹਨੂੰ ਜਾਣ ਕੇ ਲੁਕੋ ਕੇ ਰੱਖਿਆ ਗਿਆ, ਰੱਬ ਜਾਣੇ ਉਹ ਜਿੰਦਾ ਜਾਂ ਉਹਨੂੰ ਮਾਰ ਦਿੱਤਾ ਗਿਆ।
ਅੱਛਾ।
ਜਿਹੜੇ ਬੰਦੇ ਨੇ ਉਹਨੂੰ ਬਰਛਾ ਮਾਰਿਆ, ਕੀ ਉਹ ਬੰਦਾ ਉਹਦਾ ਇਲਾਜ ਕਰਾਊਗਾ ਜੀ?
ਕਵਰ ਪਾੜਿਆ, ਪਤਾ ਨਹੀਂ ਨਹੀਂ ਪਾੜਿਆ ਭਾਜੀ, ਤੇ ਇਸ ਖੁੰਦਕਬਾਜੀ ਦੇ ਵਿੱਚ ਉਹਨੇ ਉਸਦੇ ਬਰਛਾ ਮਾਰਿਆ।
ਹਾਂ ਹਾਂ। ਅੱਛਾ, ਇੱਕ ਕਵਰ ਪਾੜਨ ਦੇ ਚੱਕਰ ਦੇ ਵਿੱਚ ਉਹ ਬਰਛਾ ਆਰ-ਪਾਰ ਕਰਤਾ।
ਹਾਂਜੀ, ਲੋਕਾਂ ਨੇ ਬਹੁਤ ਰੋਕਿਆ ਵੀ ਰੁਕ ਜਾਓ, ਤੁਸੀਂ ਵੀਡੀਓ 'ਚ ਦੇਖ ਲਿਓ, ਬਹੁਤ ਲੋਕ ਰੋਕ ਰਹੇ ਸੀ, ਪੂਰੇ ਮਹੱਲੇ ਵਾਲੇ ਉਹਦੇ ਖਿਲਾਫ ਨੇ।
ਹਾਂ ਹਾਂ ਹਾਂ। ਕਵਰ ਤਾਂ ਨਵਾਂ ਮਿਲ ਜੂਗਾ, ਪਰ ਡੌਗ ਦੀ ਜਾਨ ਦੁਬਾਰਾ ਮਿਲ ਜੂਗੀ? ਇਨਸਾਨੀਅਤ ਇਸ ਹੱਦ ਤੱਕ ਗਿਰ ਸਕਦੀ ਹੈ, ਕਦੇ ਸੋਚਿਆ ਨਹੀਂ ਸੀਗਾ। ਕਿ ਇਸ ਵੀਡੀਓ ਦੇ ਵਿੱਚ ਮੈਂ ਕੁਝ ਜ਼ਿਆਦਾ ਕੁਝ ਨਹੀਂ ਬੋਲੂੰਗਾ, ਸਿਰਫ ਇੱਕ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਇਨਸਾਨੀਅਤ ਬਿਲਕੁਲ ਸ਼ਰਮਸਾਰ ਹੋ ਚੁੱਕੀ ਹੈ ਕਿ ਕਿਸ ਤਰ੍ਹਾਂ ਇੱਕ ਬੇਜ਼ੁਬਾਨ ਦੇ ਉੱਤੇ ਅਤਿਆਚਾਰ ਹੁੰਦਾ ਪਿਆ। ਲਗਾਤਾਰ ਇਸ ਤਰ੍ਹਾਂ ਦੀ ਵੀਡੀਓ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ। ਸੋ ਇੱਕ ਹੋਰ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਇੱਕ ਲੁਧਿਆਣੇ ਸ਼ਹਿਰ ਦੀ ਇਹ ਵੀਡੀਓ, ਜਿਸ ਦੇ ਵਿੱਚ ਇੱਕ ਸ਼ਖਸ ਜਿਹੜਾ ਕੁੱਤੇ ਨੂੰ, ਸਟਰੀਟ ਡੌਗ ਨੂੰ ਬੜੀ ਬੇਰਹਿਮੀ ਦੇ ਨਾਲ ਉਸ ਦੇ ਉੱਤੇ ਬਰਸ਼ਾ ਮਾਰਿਆ ਜਾਂਦਾ, ਬਰਸ਼ਾ ਉਹਦੇ ਆਰ-ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿਸ ਤਰ੍ਹਾਂ ਇਹ ਕਰੂਰਤਾ ਦਾ ਜਾਣੀ ਕਿ ਜ਼ਹਿਰ ਕੀਤਾ ਜਾਂਦਾ ਵਾ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਲੁਧਿਆਣੇ ਸ਼ਹਿਰ ਦੇ ਪੀਏਯੂ ਥਾਣੇ ਦੇ ਬਾਹਰ ਪਹੁੰਚੇ ਹਾਂ, ਜਿੱਥੇ ਕਿ ਅੱਜ ਗੱਲਬਾਤ ਕਰਦੇ ਸਾਡੇ ਨਾਲ ਐਨਜੀਓ ਦੀ ਟੀਮ ਨਾਲ ਮੌਜੂਦ ਹੈ ਤੇ ਨਾਲ ਮੁਹੱਲਾ ਨਿਵਾਸੀ ਮੌਜੂਦ ਹੋਣਗੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਕੇ ਸਾਰਾ ਜਾਣਦੇ ਹਾਂ ਕਿ ਮੈਟਰ ਕੀ ਹੈ, ਕਿਉਂ ਇਸ ਤਰ੍ਹਾਂ ਜਿਹੜਾ ਹੈ ਇਹ ਕੰਮ ਕੀਤਾ ਗਿਆ ਸੀ, ਕਿਹੜੀ ਗਲਤੀ ਉਸ ਬੇਜ਼ਬਾਨ ਨੇ ਕਰ ਦਿੱਤੀ ਸੀ। ਗੱਲਬਾਤ ਕਰਕੇ ਜਾਣਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਹੋਇਆ ਕੀ ਹੈ? ਇੱਕ ਵੀਡੀਓ ਕਾਫੀ ਵਾਇਰਲ ਹੁੰਦੀ ਪਈ ਹੈ, ਇਨਸਾਨੀਅਤ ਇਸ ਹੱਦ ਤੱਕ ਗਿਰ ਚੁੱਕੀ ਹੈ ਕਿ ਕਦੇ ਸੋਚਿਆ ਨਹੀਂ ਸੀਗਾ ਕਿ ਆਹ ਕੰਮ ਵੀ ਕੋਈ ਕਰ ਸਕਦਾ।
ਦੇਖੋ ਭਾਜੀ, ਲੋਕਾਂ ਦੀ ਮਾਨਸਿਕਤਾ ਬਹੁਤ ਗਿਰ ਚੁੱਕੀ ਹੈ, ਕੀ ਦਸੀਏ ਤੁਹਾਨੂੰ। ਇੱਕ ਨਾ ਬੇਜ਼ੁਬਾਨ ਵਿਚਾਰਾ ਜਿਹੜਾ ਜਿਹਨੇ ਜਿਹਦਾ ਕਸੂਰ ਕੋਈ ਵੀ ਨਹੀਂ, ਇੱਕ ਬਹਾਨਾ ਬਣਾਇਆ ਗਿਆ ਮੇਰੀ ਗੱਡੀ ਦਾ ਕਵਰ ਪਾੜਤਾ ਜਾਂ ਕੁਛ ਹੈ। ਜੇ ਲੋਕਾਂ ਨੂੰ ਇੰਨੀ ਗੱਡੀ ਦੀ ਪਰਵਾਹ ਹੈ, ਉਹਨੂੰ ਆਪਣੇ ਘਰ ਦੇ ਅੰਦਰ ਲਗਾਓ, ਹਨਾ। ਉਹ ਕੀ ਹੈ ਜੀ, ਇੱਕ ਵਿਚਾਰਾ ਬੇਜ਼ੁਬਾਨ ਸੀਗਾ, ਦਸ਼ਮੇਸ਼ ਨਗਰ ਦਾ ਏਰੀਏ ਦੀ ਹੈਗਾ, ਲੁਧਿਆਣੇ ਦਸ਼ਮੇਸ਼ ਨਗਰ ਹੰਬੜਾ ਰੋਡ ਤੇ। ਉਹ ਡੋਗ ਨੇ ਰੱਬ ਜਾਣੇ ਕਵਰ ਦੇ ਕੋਲ ਵੀ ਗਿਆ ਕਿ ਨਹੀਂ ਗਿਆ, ਬੰਦੇ ਦੀ ਮਾਨਸਿਕਤਾ ਹੀ ਉਹਦੇ ਮਨ 'ਚ ਹੀ ਇੱਦਾਂ ਸੀ ਵੀ ਉਹਨੂੰ ਮਾਰਨਾ ਹੈ। ਉਹ ਡੋਗ ਨੂੰ ਪਹਿਲਾਂ ਆਪਣੀ ਗਲੀ ਦੇ ਵਿੱਚ ਉਹਨੇ ਕੁੱਟਿਆ ਸੋਟੀਆਂ ਨਾਲ, ਉਹ ਡਰ ਕੇ ਭੱਜ ਕੇ ਦੂਸਰੀ ਗਲੀ 'ਚ ਚਲਾ ਗਿਆ।
ਅੱਛਾ। ਅੱਛਾ।
ਦੂਸਰੀ ਗਲੀ 'ਚ ਕਿਸੇ ਦੇ ਘਰ ਦੇ ਅੰਦਰ ਵੜ ਗਿਆ ਲੁੱਕ ਕੇ, ਜਿਹੜੇ ਉਹਨੂੰ ਖਾਣਾ ਪਾਉਂਦੇ ਸੀ।
ਅੱਛਾ।
ਉਹ ਘਰ ਦੇ ਅੰਦਰ ਗੇਟ ਖੜਕਾ ਕੇ ਧੱਕੇ ਨਾਲ ਗੇਟ ਖੁਲਵਾਇਆ ਗਿਆ, ਗਾਲਾਂ ਗੁਲਾਂ ਕੱਢ ਕੇ ਉਹਨਾਂ ਨੂੰ ਗੇਟ ਖੁਲਵਾਇਆ।
ਅੱਛਾ। ਅੱਛਾ।
ਖੁਲਵਾ ਕੇ ਇੱਕ ਉਹ ਬੰਦੇ ਕੋਲ ਤਿੱਖਾ ਬਰਛਾ ਸੀ।
ਅੱਛਾ।
ਦੇਖੋ, ਬਰਛਾ ਲੈ ਕੇ ਉਹਨੇ ਸਿੱਧਾ ਡੋਗ ਦੇ ਆਰ ਪਾਰ ਹੀ ਕਰਤਾ।
ਅੱਛਾ।
ਆਰ ਪਾਰ ਕਰਕੇ ਉਹਨੂੰ ਘਸੀਟਦਾ ਬਾਹਰ ਲੈ ਗਿਆ। ਤੁਸੀਂ ਵੀਡੀਓ ਦੇਖੋਗੇ, ਤੁਸੀਂ ਆਪ ਕਹੋਗੇ ਐਡੀ ਸ਼ਰਮਨਾਕ ਗੱਲ।
ਉਹਨੂੰ ਘਸੀਟਦਾ ਬਾਹਰ ਲੈ ਗਿਆ, ਗੱਡੀ ਦੇ ਪਿੱਛੇ ਲਿਜਾ ਕੇ ਫਿਰ ਉਹਦੇ ਲੱਤਾਂ ਦੇ ਨਾਲ ਉਹਦੇ ਢਿੱਡ ਚੋਂ ਬਰਛਾ ਕੱਢਿਆ, ਉਹਦੇ ਬਰਛਾ ਹੀ ਆਰ-ਪਾਰ ਕਰਤਾ, ਉਹਦੇ ਲੰਗਸ ਤੱਕ ਚਲਾ ਗਿਆ। ਐਡੀ ਕੰਡੀਸ਼ਨ ਕ੍ਰਿਟੀਕਲ ਹੋ ਗਈ, ਪੰਜ ਸੱਤ ਮਿੰਟ ਉਹ ਤੜਫਦਾ ਹੀ ਰਿਹਾ ਉਦੋਂ ਜਦ ਤੱਕ ਮਤਲਬ ਬਰਛਾ ਦੇ ਨਿਕਲਿਆ ਨਹੀਂ। ਉਹ ਇੰਨਾ ਚੀਕਿਆ ਵਿਚਾਰਾ, ਇੰਨਾ ਰੋਇਆ ਹੈ ਡੋਗ, ਉਹਦਾ ਵਿਚਾਰੇ ਦਾ ਕਸੂਰ ਕੀ ਸੀ ਪੁੱਛਿਆ ਜਾਵੇ, ਜਦ ਕਿ ਸਾਰਾ ਮੁਹੱਲਾ ਗਵਾਹ ਹੈ, ਉਹ ਡੋਗ ਨੇ ਅੱਜ ਤੱਕ ਕਿਸੇ ਨੂੰ ਕੁਝ ਨਹੀਂ ਕਿਹਾ ਜੀ।
ਅੱਛਾ।
ਅੱਜ ਤੱਕ ਕਿਸੇ ਦਾ ਨੁਕਸਾਨ ਨਹੀਂ ਪਹੁੰਚਾਇਆ। ਪਤਾ ਨਹੀਂ ਉਹ ਬੰਦੇ ਦੀ ਮਾਨਸਿਕਤਾ ਇਦਾਂ ਦੀ ਸੀ ਜਾਂ ਕਿਤੇ ਬਾਹਰ ਕਿਸੇ ਨੇ ਕੋਈ ਗੱਲ ਇਹੋ ਜਿਹੀ ਕਹਿਤੀ, ਕੀ ਉਹਦੇ ਦਿਮਾਗ 'ਚ ਆਇਆ, ਕੀ ਇਹੋ ਜਿਹਾ ਸੋਚ ਕੇ ਇੱਕ ਵਿਚਾਰੇ ਬੇਜ਼ੁਬਾਨ ਨੂੰ ਐਡੀ ਦਰਦਨਾਕ ਮੌਤ, ਅੱਧ ਮਰਿਆ ਕਰਤਾ ਜੀ ਉਹਨੂੰ। ਹੁਣ ਉਹਦੀ ਲਾਸਟ ਕੰਡੀਸ਼ਨ ਤੇ ਹੈ, ਕ੍ਰਿਟੀਕਲ ਹੈ, ਤੇ ਸ਼ਰਮ ਆਣੀ ਚਾਹੀਦੀ ਹੈ। ਦੇਖੋ, ਆਪਣੇ ਗੁਰੂਆਂ ਨੇ ਸ਼ਸਤਰ ਆਪਾਂ ਨੂੰ ਇਸ ਕਰਕੇ ਦਿੱਤੇ ਸੀ ਜ਼ੁਲਮ ਦੇ ਖਿਲਾਫ ਚੱਕਣ ਲਈ।
ਬਿਲਕੁਲ।
ਠੀਕ ਹੈ ਜੀ। ਇਹ ਬੰਦੇ ਤੁਸੀਂ ਆਪ ਹਿਸਾਬ ਲਾ ਲਓ, ਜਿਹੜਾ ਇਹ ਵੈਸੇ ਵੀ ਸ਼ਸਤਰਾਂ 'ਚ ਆਉਂਦਾ ਹੈ, ਇਹਨੇ ਇਹਦਾ ਵੀ ਮਿਸਯੂਜ਼ ਕੀਤਾ ਹੈ, ਇੱਕ ਤਰ੍ਹਾਂ ਨਾਲ ਧਾਰਮਿਕ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਇਆ।
ਜੀ ਜੀ
ਦੇਖੋ, ਮੈਂ ਅਸੀਂ ਤਾਂ ਮੰਗ ਕਰਦੇ ਹਾਂ ਦੋ ਸੌ ਪਚਾਨਵੇਂ ਏ ਵੀ ਧਾਰਾ ਇਹਦੇ 'ਚ ਲੱਗੇ, ਕਿਉਂਕਿ ਇਹ ਸ਼ਸਤਰ ਇੱਕ ਵਿਚਾਰੇ ਬੇਜ਼ਬਾਨਾਂ ਨੂੰ ਮਾਰਨ ਲਈ ਥੋੜ੍ਹੀ ਤੁਹਾਨੂੰ ਦਿੱਤੇ ਨੇ।
ਹਾਂ ਜੀ।
ਹੈਂ, ਰੱਬ ਜਾਣੇ ਕਿੱਥੋਂ ਚੱਕ ਲਿਆਇਆ, ਕਿੱਦਾਂ ਲਿਆਇਆ, ਕਿੱਡਾ ਗਲਤ ਕੀਤਾ। ਉਸ ਤੋਂ ਬਾਅਦ ਕੱਲ੍ਹ ਅਸੀਂ ਥਾਣਾ ਪੀਏਯੂ ਦਰਖਾਸਤ ਦਿੱਤੀ ਹੈ ਜੀ।
ਅੱਛਾ।
ਜਦੋਂ ਅਸੀਂ ਇੱਥੇ ਦਰਖਾਸਤ ਦਿੱਤੀ ਹੈ, ਇਹਨਾਂ ਨੇ ਦੂਜੀ ਪਾਰਟੀ ਨੂੰ ਵੀ ਬੁਲਾਇਆ ਜਿਹਨੇ ਮਾਰਿਆ ਸੀ ਇੱਥੇ ਇੱਕ।
ਅੱਛਾ।
ਫਿਰ ਉਸ ਤੋਂ ਬਾਅਦ ਜੀ ਇੱਕ ਦੋ ਬੰਦੇ ਬਦਮਾਸ਼ ਟਾਈਪ, ਉਹਦੀ ਸਾਰੀ ਉਹ ਵੀਡੀਓ ਹੈਗੀ ਹੈ। ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਆਪਣੇ ਆਪ ਨੂੰ ਪ੍ਰਧਾਨ ਕਹਿ ਰਿਹਾ ਸੀ ਬੰਦਾ, ਚੀਮਾ ਚੀਮਾ ਨਾਮ ਸੀ ਉਹਦਾ, ਜਸਵੰਤ ਸਿੰਘ ਚੀਮਾ, ਆ ਕੇ ਇੱਥੇ ਸਾਨੂੰ ਕਹਿੰਦਾ ਤੁਸੀਂ ਆ ਪਰਚਾ ਇਹ ਆਪਣੀ ਦਰਖਾਸਤ ਵਾਪਸ ਲੈ ਲਓ, ਨਹੀਂ ਤੇ ਮੈਂ ਤੁਹਾਨੂੰ ਛੱਡਣਾ ਨਹੀਂ।
ਅੱਛਾ। ਹਾਂ ਹਾਂ ਇਹ ਕਿਹਨਾਂ ਨੇ ਕਿਹਾ ਵਾ, ਕਿਹਨਾਂ ਵੱਲੋਂ ਕਹੀ ਗਈ ਨੇ?
ਇਹ ਜਸਵੰਤ ਸਿੰਘ ਚੀਮਾ ਜੀ ਪ੍ਰਧਾਨ ਹੈ ਆਪਣੇ ਆਪ ਨੂੰ ਕਹਿੰਦਾ ਜ਼ਿਲ੍ਹੇ ਦਾ ਲੁਧਿਆਣੇ ਦਾ, ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ।
ਅੱਛਾ, ਕਿਸ ਚੀਜ਼ ਦਾ ਪ੍ਰਧਾਨ ਕਿਹਾ ਰਿਹਾ? ਅੱਛਾ।
ਤੇ ਪਹਿਲਾਂ ਵੀ ਇਹਦੇ ਤੇ ਦੇਖੋ ਤਿੰਨ ਸੌ ਚੁਰੰਜਾ ਦੀਆਂ ਐਫ ਆਈ ਆਰ ਵੀ ਦਰਜ ਨੇ, ਤੇ ਕਈ ਘਿਨੌਣੇ ਕੰਮ ਕਰ ਚੁੱਕਾ ਹੈ।
ਅੱਛਾ। ਅੱਛਾ।
ਪਹਿਲਾਂ ਵੀ ਕਾਫੀ ਮੀਡੀਆ 'ਚ ਲਾਈਮਲਾਈਟ ਰਿਹਾ ਇਹ ਵੀ ਇੱਕ ਗੁੰਡਾਗਰਦੀ ਦੇ ਵਿੱਚ।
ਹਾਂ ਹਾਂ ਅੱਛਾ।
ਤੇ ਕੱਲ੍ਹ ਇੱਥੇ ਥਾਣੇ ਦੇ ਵਿੱਚ ਆ ਕੇ ਸਾਰੀ ਵੀਡੀਓਗ੍ਰਾਫੀ ਸਾਡੇ ਕੋਲ ਬਣੀ ਹੋਈ ਹੈ, ਇੱਥੇ ਲਿਆ ਕੇ ਕਹਿੰਦਾ ਮੈਂ ਬੰਦੇ ਬੁਲਾਵਾਂ, ਬੰਦੇ ਜੇ ਤੁਸੀਂ ਇੱਦਾਂ ਨਹੀਂ ਮੰਨਣਾ ਤੇ ਮੈਂ ਬੰਦੇ ਬੁਲਾ ਕੇ ਤੁਹਾਨੂੰ ਸਿੱਧਾ ਕਰਾਂਗਾ।
ਅੱਛਾ। ਇਸ ਚੀਜ਼ ਦਾ ਤੁਹਾਡੇ ਕੋਲ ਪ੍ਰੂਫ ਹੈਗਾ ਵਾ ਕਿ ਉਹ ਗੱਲ ਕਹੀ ਹੈ ਉਹਨਾਂ ਵੱਲੋਂ?
ਬਿਲਕੁਲ ਜੀ ਬਿਲਕੁਲ, ਮੇਰੇ ਕੋਲ ਬਿਲਕੁਲ ਸੁਣਾ ਸਕਦਾ ਜੀ, ਮੇਰੇ ਕੋਲ ਰਿਕਾਰਡਿੰਗ ਪਈ ਹੈ ਸਾਰੀ, ਮੈਂ ਤੁਹਾਨੂੰ ਦਿਖਾ ਵੀ ਦਿੰਦਾ।
ਤੁਸੀਂ ਸੁਣਾ ਸਕਦੇ ਹੋ ਮੈਨੂੰ ਵੀਡੀਓ? ਅੱਛਾ, ਹਾਂ ਬਿਲਕੁਲ, ਇੱਕ ਵਾਰੀ ਸੁਣਾਈ ਜਾਵੇ ਕਿ ਕਿੱਥੇ ਇਹ ਗੱਲ ਕਹੀ ਗਈ ਹੈ ਕਿ ਬੰਦੇ ਬੁਲਾਈਏ, ਇਸ ਤਰ੍ਹਾਂ ਦੀ ਗੱਲ ਕਿ ਥਾਣੇ ਦੇ ਵਿੱਚ ਆ ਕੇ ਇਹ ਗੱਲ ਕਹੀ ਗਈ ਹੈ?
ਮੈਂ ਬਿਲਕੁਲ ਜੀ ਬਿਲਕੁਲ, ਮੈਂ ਤੁਹਾਨੂੰ ਬਿਲਕੁਲ ਜੀ ਬਿਲਕੁਲ, ਥਾਣੇ ਦੇ ਵਿੱਚ ਆ ਕੇ ਸਾਨੂੰ ਕਹਿੰਦਾ ਵਾਪਸ ਲਓ।
ਅੱਛਾ, ਹਾਂ, ਅੱਛਾ, ਕਹਿੰਦੇ ਕੰਪਲੇਂਟ ਵਾਪਸ ਲਓ।
ਮੈਂ ਕਿਹਾ ਕਿਉਂ ਵਾਪਸ ਲਈਏ, ਇੱਕ ਬੇਜ ਹਾਂ ਕੰਪਲੇਂਟ ਇਹ ਦੂਜੀ ਪਾਰਟੀ ਵੱਲੋਂ ਆਇਆ ਜੀ ਜਿਹਨੇ ਮਾਰਿਆ।
ਉਹ ਕਿਹਨਾਂ ਵੱਲੋਂ ਆਏ ਸੀਗੇ ਉਹ? ਕੀ ਨਾਮ ਕੀ ਹੈ ਉਸ ਬੰਦੇ ਦਾ ਜਿਨ੍ਹਾਂ ਨੇ ਡੋਗੀ ਨਾਲ ਕੀਤਾ ਇਹ ਕੰਮ?
ਹਰਭਜਨ ਸਿੰਘ ਆ ਜੀ।
ਹਰਭਜਨ, ਤੁਸੀਂ ਮਹੱਲੇ ਦੇ ਰਹਿਣ ਵਾਲੇ ਹੋ, ਤੁਸੀਂ ਜਦ ਤੱਕ ਵੀਡੀਓ ਕੱਢੋ ਭਾਜੀ, ਮੈਂ ਇੱਕ ਚੀਜ਼ ਤਾਂ ਮਹੱਲੇ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਕੀ ਹੋਇਆ ਕੀ ਸੀ ਐਗਜ਼ੈਕਟ, ਕਿ ਕਿੰਨੀ ਕੁ ਦੇਰ ਤੋਂ ਡੋਗ ਉੱਥੇ ਰਹਿੰਦਾ ਮਹੱਲੇ ਦੇ ਵਿੱਚ?
ਉਹ ਕਾਫੀ ਟਾਈਮ ਤੋਂ ਰਹਿ ਰਿਹਾ ਸੀਗਾ ਜੀ ਉੱਥੇ ਡੋਗ, ਅਤੇ ਧਿਆਨ ਰੱਖਦਾ ਸੀ, ਚੋਰ ਉਚੱਕਿਆਂ ਦਾ ਚਲੋ ਭੌਂਕ ਦਿੰਦਾ ਸੀ।
ਅੱਛਾ, ਹਾਂ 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 ਅੱਛਾ ਹਾਂ
ਸਟਰੀਟ ਡੌਗ ਸੀਗਾ, ਕਿਸੇ ਦਾ ਪਰਸਨਲ ਸੀ ਨਹੀਂ ਸੀਗਾ, ਪਰ ਰੋਟੀ ਉਹ ਆਪਣੇ ਘਰੇ ਵੀ ਖਾਂਦਾ ਸੀਗਾ, ਬਾਕੀ ਸਭ ਮੁਹੱਲੇ ਵਾਲੇ ਰੋਟੀ ਪਾਉਂਦੇ ਸੀ ਉਹਨੂੰ।
ਅੱਛਾ ਅੱਛਾ
ਅਤੇ ਉਸ ਬ ਉਹ ਬੰਦੇ ਨੇ ਕਵਰ ਪਾੜਿਆ, ਪਤਾ ਨਹੀਂ ਨਹੀਂ ਪਾੜਿਆ ਭਾਅ ਜੀ, ਅਤੇ ਇਸ ਖੁੰਦਕਬਾਜ਼ੀ ਦੇ ਵਿੱਚ ਉਹਨੇ ਉਸਦੇ ਬਰਛਾ ਮਾਰਿਆ।
ਹਾਂ ਹਾਂ ਹੂੰ ਅੱਛਾ, ਇੱਕ ਕਵਰ ਪਾੜਨ ਦੇ ਚੱਕਰ ਦੇ ਵਿੱਚ ਉਹ ਬਰਛਾ ਆਰ-ਪਾਰ ਕਰਤਾ।
ਫਿਰ ਹਾਂਜੀ ਹਾਂਜੀ, ਲੋਕਾਂ ਨੇ ਬਹੁਤ ਰੋਕਿਆ ਵੀ ਰੁਕ ਜਾਓ, ਤੁਸੀਂ ਵੀਡੀਓ 'ਚ ਦੇਖ ਲਿਓ, ਬਹੁਤ ਲੋਕ ਰੋਕ ਰਹੇ ਸੀ, ਪੂਰੇ ਮੁਹੱਲੇ ਵਾਲੇ ਉਹਦੇ ਖਿਲਾਫ ਨੇ।
ਹਾਂ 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 ਹਾਂ
ਅਤੇ ਉਹ ਦੇਖੋ ਹੁਣ ਕੀ ਬਣਦਾ, ਉਹ ਡੋਗ ਵੀ ਉਹਨਾਂ ਕੋਲ ਹੀ ਹੈ ਇਸ ਟਾਈਮ, ਪਤਾ ਨਹੀਂ ਡੋਗ ਦਾ ਬਚ ਗਿਆ, ਮਰ ਗਿਆ, ਪਤਾ ਨਹੀਂ।
ਅੱਛਾ ਭਾਜੀ, ਕਹਿ ਲਓ ਕਿ ਕਵਰ ਤਾਂ ਨਵਾਂ ਮਿਲ ਜੂਗਾ, ਪਰ ਡੌਗ ਦੀ ਜਾਨ ਦੁਬਾਰਾ ਮਿਲ ਜੂਗੀ?
ਬਸ ਸਰ, ਇਹ ਤਾਂ ਤੁਹਾਡੀ ਸਹੀ ਗੱਲ ਆ, ਤਾਂਹੀਓ ਅਸੀਂ ਉਹ ਡੋਗ ਦੀ ਇਨਸਾਫ ਲਈ ਅਸੀਂ ਆਏ ਹਾਂ ਇੱਥੇ।
ਹੂੰ
ਅਸੀਂ ਚਾਹੁੰਦੇ ਹਾਂ ਵੀ ਉਹ ਡੋਗ ਨਾਲ ਇਨਸਾਫ ਹੋਵੇ।
ਹੂੰ ਹੂੰ ਕਦੋਂ ਤੋਂ ਦੇਖਦੇ ਪਏ ਸੀ ਇਸ ਡੌਗ ਨੂੰ?
ਬਾਕੀ ਕਾਫੀ ਟਾਈਮ ਤੋਂ, ਸਾਲ ਦੋ ਸਾਲ ਹੋ ਗਏ ਜੀ, ਉੱਥੇ ਹੀ ਮੁਹੱਲੇ 'ਚ ਹੀ ਰਹਿੰਦਾ ਸੀ ਉਹ।
ਮੁਹੱਲੇ 'ਚ ਹੀ ਰਹਿੰਦਾ ਸੀਗਾ। ਹੂੰ ਕਦੇ ਅੱਜ ਤੱਕ ਕਿਸੇ ਨਾਲ ਕਿਸੇ ਨੂੰ ਭੌਂਕਿਆ ਹੋਵੇ ਜਾਂ ਕਿਸੇ ਨੂੰ ਕੱਟਿਆ ਹੋਵੇ ਕੁਝ?
ਨਹੀਂ ਨਹੀਂ, ਇੱਦਾਂ ਦੀ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਜੀ, ਨਾ ਮੇਰੇ ਬੱਚੇ ਨੂੰ ਵੱਢਿਆ, ਨਾ ਕਿਸੇ ਵੱਡੇ ਨੂੰ ਵੱਢਿਆ ਉਹਨੇ।
ਹੂੰ ਹੂੰ ਹੂੰ
ਬਸ ਨਵੀਂ ਗੱਡੀ ਲਈ ਸੀ ਉਹ ਬੰਦੇ ਨੇ, ਨਵੀਂ ਗੱਡੀ ਦਾ ਕਹਿੰਦੇ ਨੰਬਰ ਨਵਾਂ ਕਵਰ ਪਾੜਤਾ ਜੀ ਕਹਿੰਦੇ।
ਅੱਛਾ ਅੱਛਾ
ਇਸ ਖੁੰਦਕਬਾਜ਼ੀ 'ਚ ਉਹਨੇ ਆਹ ਵਾਰਦਾਤ ਕੀਤੀ ਆ।
ਬਾਈ ਜੀ, ਕੋਈ ਦਿਖਾਓਗੇ ਮੈਨੂੰ ਕਿ ਕਿੱਥੇ ਕਿਹੜੇ ਸ਼ਖਸ ਵੱਲੋਂ ਆ ਕੇ ਇਹ ਗੱਲ ਕਹੀ ਤੁਹਾਡੇ?
ਆਹ ਦੇਖੋ ਜੀ, ਆਹ ਆਹ ਵੀਡੀਓ ਹੈ, ਆਹ ਦੇਖੋ,
ਹਾਂ
ਪ੍ਰਧਾਨ ਬਣਿਆ ਫਿਰਦਾ ਜ਼ਿਲ੍ਹੇ ਦਾ ਇਹ। ਓਏ ਇੱਕ ਮਿੰਟ, ਕੀ ਇੱਕ ਮਿੰਟ ਕੀ ਗੱਲ ਆ?
ਆਹ ਦੇਖੋ, ਆਹ ਦੇਖੋ,
ਦੱਸ ਕੀ ਗੱਲ ਆ? ਬੁਲਾ ਲਾ ਬੰਦੇ, ਮੈਂ ਜੇ ਬੁਲਾ ਲਾ ਜਿਹੜੇ ਬੁਲਾਣੇ, ਮੈਂ ਵੀ ਕੋਲ ਦੇ ਦੇਣਾ।
ਆਹ ਦੇਖੋ ਜੀ, ਬੰਦੇ ਬੁਲਾਉਣ ਦੀਆਂ ਧਮਕੀਆਂ।
ਤੂੰ ਇੱਥੇ ਆ ਕੇ ਇਲਜ਼ਾਮ ਲਾਉਣਾ ਲੋਕਾਂ ਦੇ? ਤੂੰ ਬੁਲਾ ਲੈ ਯਾਰ ਬੰਦੇ। ਤੂੰ ਕਹਿਣ ਡਿਆ ਉਹ ਤੂੰ ਬੁਲਾ ਲੈ ਜਿਹੜੇ ਬੰਦੇ ਆ ਬੰਦੇ ਬਣਾਉਣ ਦੀਆਂ ਧਮਕੀਆਂ ਦੇ ਰਿਹਾ ਜੀ।
ਆਹ ਦੇਖੋ, ਬੰਦੇ ਬੁਲਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਜੀ ਸਾਰੀਆਂ।
ਇਹ ਆਪਣੇ ਆਪ ਨੂੰ ਜ਼ਿਲ੍ਹਾ ਪ੍ਰਧਾਨ ਕਹਿ ਕੇ ਇਹ ਬੰਦੇ ਬਣਾਉਣ ਦੀਆਂ ਧਮਕੀਆਂ ਦੇ ਰਿਹਾ ਸਾਨੂੰ।
ਸਾਨੂੰ ਆ ਕੇ ਕਹਿੰਦਾ ਜੀ ਇਹਨੂੰ ਕੰਪਰੋਮਾਈਜ਼ ਕਰੋ। ਕਿਉਂ ਕਰੀਏ ਅਸੀਂ ਕੰਪਰੋਮਾਈਜ਼?
ਅੱਛਾ,
ਆਪਣੇ ਆਪ ਨੂੰ ਜ਼ਿਲ੍ਹੇ ਦਾ ਪ੍ਰਧਾਨ ਕਹਿੰਦਾ ਜੀ।
ਇੱਕ ਤਾਂ ਗਲਤੀ ਕੀਤੀ ਤੇ ਉਹਨਾਂ ਨਾਲ ਆ ਕੇ ਖੜੇ, ਤਾਂ ਉਸ ਤੋਂ ਉਸ ਬਾਅਦ ਤੁਹਾਨੂੰ ਧਮਕੀ ਦਿੱਤੀ ਜਾ ਰਹੀ ਕਿ ਬੰਦੇ ਕੋਲ ਲਾਵਾਂ, ਉਹ ਵੀ ਥਾਣੇ ਦੇ ਵਿੱਚ ਆ ਕੇ, ਇੰਨੀ ਵੱਡੀ ਗੱਲ।
ਬਿਲਕੁਲ ਜੀ, ਥਾਣੇ ਦੇ ਵਿੱਚ ਆ ਕੇ ਕਹਿੰਦਾ ਮੈਂ ਬੰਦੇ ਬੁਲਾਵਾਂਗਾ ਜੇ ਤੁਸੀਂ ਸਿੱਧੀ ਤਰ੍ਹਾਂ ਨਹੀਂ ਮੰਨੇ। ਸਾਨੂੰ ਧਮਕੀਆਂ ਦੇ ਕੇ ਗਿਆ ਵੀ ਇਹ ਤੁਸੀਂ ਆਪਣੀ ਕੰਪਲੇਂਟ ਵਾਪਸ ਲਓ।
ਅੱਛਾ, ਹਾਂ, ਕਿ ਬੰਦੇ ਬੁਲਾਉਣ ਨਾਲ ਕੀ ਜਿਹੜਾ ਅਤਿਆਚਾਰ ਕੀਤਾ ਉਹ ਮਿਟ ਜੂਗਾ?
ਦੇਖੋ ਜੀ, ਅਸੀਂ ਅੱਜ ਤੱਕ ਪਿੱਛੇ ਨਹੀਂ ਹਟੇ।
ਹਾਂ ਹਾਂ
ਸਾਡੀ ਐਨ ਜੀ ਓ ਦਾ ਰਿਕਾਰਡ ਹੈ, ਚਾਹੇ ਟਸ ਤੋਂ ਮਸ ਹੋ ਜਾਈਏ, ਚਾਹੇ ਸਾਨੂੰ ਧਮਕੀਆਂ ਆ ਜਾਣ, ਚਾਹੇ ਜਿੰਨੀਆਂ ਮਰਜ਼ੀ ਆਫਰਾਂ ਆ ਜਾਣ, ਅੱਜ ਤੱਕ ਅਸੀਂ ਕੋਈ ਵੀ ਪਰਚਾ ਵਾਪਸ ਨਹੀਂ ਲਿਆ।
ਹਾਂ ਹੁਣ ਤੱਕ ਕਿੰਨੇ ਪਰਚੇ ਕਰਾ ਚੁੱਕੇ ਹੋ?
ਟੋਟਲ ਜੀ ਉਨਤਾਲੀ ਤੋਂ ਚਾਲੀ ਪਰਚੇ ਸਾਡੇ ਦਰਜ ਹੋ ਚੁੱਕੇ ਨੇ ਸਿਰਫ ਲੁਧਿਆਣਾ ਦੇ ਵਿੱਚ, ਪੁਲਿਸ ਕਮਿਸ਼ਨਰੇਟ ਲੁਧਿਆਣਾ ਦੇ ਵਿੱਚ।
ਅੱਛਾ ਅੱਛਾ ਅੱਛਾ
ਬਾਕੀ ਆਊਟ ਆਫ ਲੁਧਿਆਣਾ ਵੀ ਤਿੰਨ ਚਾਰ ਪਰਚੇ ਸਾਡੇ ਦਰਜ ਨੇ ਅੰਮ੍ਰਿਤਸਰ, ਜਲੰਧਰ ਤੇ ਚੰਡੀਗੜ੍ਹ ਦੇ ਵਿੱਚ।
ਹੂੰ ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਤਰ੍ਹਾਂ ਦਾ ਮਾਹੌਲ, ਇੱਕ ਬੇਜ਼ੁਬਾਨ ਬੋਲ ਕੇ ਨਹੀਂ ਦੱਸ ਸਕਦਾ, ਪਰ ਉਸ ਦੇ ਨਾਲ ਇੰਨਾ ਜ਼ਿਆਦਾ ਅਤਿਆਚਾਰ ਹੋ ਰਿਹਾ ਕਿ ਇੱਕ ਇਨਸਾਨੀਅਤ ਸ਼ਰਮਸਾਰ ਹੋ ਚੁੱਕੀ ਹੈ?
ਦੇਖੋ ਜੀ, ਇੱਕ ਬੇਜ਼ੁਬਾਨ ਹੈ, ਬੇਜ਼ੁਬਾਨ ਨੂੰ ਆਪਾਂ ਜੇ ਰੋਟੀ ਪਾਵਾਂਗੇ ਤੁਹਾਡੇ ਪਿੱਛੇ ਸਾਰੀ ਉਮਰ ਪੂੰਛ ਹਿਲਾਉਂਦਾ ਰਹੇਗਾ।
ਬਿਲਕੁਲ।
ਠੀਕ ਹੈ, ਕੁਝ ਲੋਕ ਕਹਿੰਦੇ ਨੇ ਸਾਨੂੰ ਨਹੀਂ ਪਸੰਦ ਕੁਝ ਡੋਗ, ਸਾਨੂੰ ਅਸੀਂ ਐਨੀਮਲ ਲਵਰ ਹਾਂ, ਸਾਰੀ ਜਨਤਾ ਖੜੀ ਹੈ ਇੱਥੇ, ਕੋਈ ਐਨੀਮਲ ਲਵਰ ਨਹੀਂ ਵੀ ਹੈ, ਪਰ ਜਿਹੜੇ ਲੋਕ ਉਹਨੂੰ ਮਾਰਦੇ ਕਿੱਥੋਂ ਤੱਕ ਸਹੀ ਹੈ ਉਹਨੂੰ ਮਾਰਨਾ?
ਹਾਂ ਹਾਂ ਹਾਂ
ਜੇ ਨਹੀਂ ਤੁਸੀਂ ਪਸੰਦ ਕਰਦੇ, ਤੁਸੀਂ ਨਾ ਪਸੰਦ ਕਰੋ, ਮਾਰਨਾ ਕਿੱਥੋਂ ਤੱਕ ਜਾਇਜ਼ ਹੈ ਮੈਨੂੰ ਦੱਸੋ ਤੁਸੀਂ?
ਬਿਲਕੁਲ।
ਔਰ ਉਹਦੇ ਬਰਛਾ ਤੁਸੀਂ ਆਰ-ਪਾਰ ਕਰ ਰਹੇ ਹੋ, ਕੀ ਉਹਦੇ ਦਰਦ ਨਹੀਂ ਹੋਏਗੀ ਜਾਂ ਉਹਦਾ ਇਲਾਜ ਕੌਣ ਕਰਾਏਗਾ?
ਹਾਂ
ਹੁਣ ਉਹ ਡੋਗ ਕਿੱਥੇ ਹੈ ਸਾਨੂੰ ਪਤਾ ਹੀ ਨਹੀਂ, ਡੋਗ ਕਿੱਥੇ ਰੱਖਿਆ ਹੋਇਆ ਉਹਨਾਂ ਨੇ।
ਅੱਛਾ, ਮਤਲਬ ਡੌਗ ਦਿੱਤਾ ਨਹੀਂ ਅਜੇ ਤੱਕ ਤੁਹਾਨੂੰ?
ਡੋਗ ਵੀ।
ਡੋਗ ਦੇਖੋ ਜੀ, ਕੱਲ੍ਹ ਦਾ ਅਸੀਂ ਮਿੰਨਤਾਂ ਕਰ ਰਹੇ ਹਾਂ, ਪੁਲਿਸ ਪ੍ਰਸ਼ਾਸਨ ਨੂੰ ਵੀ ਮਿੰਨਤਾਂ ਕਰ ਰਹੇ ਹਾਂ, ਡੋਗ ਸਾਡੇ ਹੈਂਡਓਵਰ ਕਰ ਦਿਓ।
ਅੱਛਾ।
ਸਾਡੀ ਰਜਿਸਟਰਡ ਐਨ ਜੀ ਓ ਹੈ, ਅਸੀਂ ਲੁਧਿਆਣੇ 'ਚ ਇਲਾਜ ਕਰਾਉਂਦੇ ਹਾਂ, ਰੋਜ਼ ਦੇ ਦੋ ਤਿੰਨ ਟ੍ਰੀਟਮੈਂਟ ਕਰਾਉਂਦੇ ਹਾਂ।
ਹਾਂ ਅੱਛਾ।
ਉਹ ਜਾਣ ਕੇ ਲਕੋਈ ਬੈਠੇ ਐ, ਉਹਨੂੰ ਜਾਂ ਤਾਂ ਖੁਰਦ-ਬੁਰਦ ਕਰਨ ਨੂੰ ਫਿਰਦੇ ਐ, ਸਾਨੂੰ ਦੱਸ ਵੀ ਨਹੀਂ ਰਹੇ ਡੋਗ ਅਲਾਈਵ ਹੈ ਕਿ ਕੀ ਕੰਡੀਸ਼ਨ ਹੈ।
ਅੱਛਾ।
ਠੀਕ ਹੈ, ਅਸੀਂ ਕਹਿ ਰਹੇ ਹਾਂ ਵੀ ਜਿਹੜੇ ਡਾਕਟਰ ਕੋਲ ਲੁਧਿਆਣੇ 'ਚ ਇਲਾਜ ਕਰਾਉਣਾ, ਅਸੀਂ ਉੱਥੇ ਐਡਮਿਟ ਕਰਵਾਉਣ ਨੂੰ ਤਿਆਰ ਹਾਂ।
ਅੱਛਾ।
ਲੁਧਿਆਣੇ ਦੇ ਵਿੱਚ ਪੰਜ ਛੇ ਨਾਮੀ ਡਾਕਟਰ ਨੇ, ਸਾਰਿਆਂ ਕੋਲ ਅਸੀਂ ਐਡਮਿਟ ਕਰਵਾਉਣ ਨੂੰ ਤਿਆਰ ਹਾਂ। ਮੈਂ ਇੱਥੇ ਆਈਓ ਨੇ ਬਲਵਿੰਦਰ ਸਿੰਘ, ਮੈਂ ਕੱਲ੍ਹ ਦੀਆਂ ਮਿੰਨਤਾਂ ਕਰ ਚੁੱਕਾ, ਸਾਡੀ ਪੂਰੀ ਐਨ ਜੀ ਓ ਦੇ ਮੈਂਬਰ ਮਿੰਨਤਾਂ ਕਰ ਚੁੱਕੇ ਨੇ ਵੀ ਡੋਗ ਨੂੰ ਕਿਸੇ ਹਸਪਤਾਲ ਐਡਮਿਟ ਕਰਵਾ ਦਿਓ, ਪਰ ਹਜੇ ਤੱਕ ਇਹ ਡੋਗ ਨਹੀਂ ਸਾਡੇ ਅੱਗੇ ਲਿਆ ਰਹੇ।
ਜੀ। ਅੱਛਾ।
ਉਹਨੂੰ ਜਾਣ ਕੇ ਲੁਕੋ ਕੇ ਰੱਖਿਆ ਗਿਆ।
ਅੱਛਾ।
ਰੱਬ ਜਾਣੇ ਉਹ ਜਿੰਦਾ ਹੈ ਜਾਂ ਉਹਨੂੰ ਮਾਰ ਦਿੱਤਾ ਗਿਆ। ਜਿਹੜੇ ਬੰਦੇ ਨੇ ਉਹਨੂੰ ਬਰਛਾ ਮਾਰਿਆ, ਕੀ ਉਹ ਬੰਦਾ ਉਹਦਾ ਇਲਾਜ ਕਰਾਊਗਾ ਜੀ? ਦੱਸੋ, ਜਿਹੜਾ ਪਹਿਲਾਂ ਹੀ ਬਰਛਾ ਮਾਰ ਕੇ ਉਹਨੂੰ ਮਾਰਨ ਦੀ ਮਨਸ਼ਾ ਰੱਖ ਰਿਹਾ, ਕੱਲ ਨੂੰ ਮਾਰ ਕੇ ਕਿਤੇ ਦੱਬ ਦੇਗਾ, ਇਹਨੇ ਕਿਹੜਾ ਸਾਨੂੰ ਦੱਸਣਾ? ਹੁਣ ਉਹ ਅੱਜ ਤੱਕ ਸਾਨੂੰ ਕੱਲ ਦਾ ਡੋਗ ਗਿਆ ਹੈ, ਅਸੀਂ ਮਿੰਨਤਾਂ ਕਰਦੇ ਪਏ ਹਾਂ, ਥਾਣੇ ਦੇ ਬਾਹਰ ਵੀ ਰਾਤੀ ਬਾਰਾਂ ਵਜੇ ਤੱਕ ਬੈਠੇ ਰਹੇ ਹਾਂ, ਹਜੇ ਤੱਕ ਸਾਨੂੰ ਡੋਗ ਨਹੀਂ ਹੈਂਡਓਵਰ ਕੀਤਾ ਗਿਆ।
ਕਿ ਲੱਗਦਾ ਇਨਸਾਨੀਅਤ ਅੱਜ ਖਤਮ ਹੋ ਚੁੱਕੀ ਹੈ?
ਬਿਲਕੁਲ ਖਤਮ ਹੋ ਚੁੱਕੀ ਹੈ ਜੀ। ਤੁਸੀਂ ਆਪ ਹਿਸਾਬ ਲਾ ਲਓ, ਇੱਕ ਬੇਜ਼ੁਬਾਨ ਜਿਹੜਾ ਵਿਚਾਰਾ ਬੋਲ ਨਹੀਂ ਸਕਦਾ, ਉਹਨੂੰ ਬੇਰਹਿਮੀ ਦੇ ਨਾਲ ਬਰਛੇ ਮਾਰ ਕੇ ਢਿੱਡ ਚਾਰ ਪਾਰ ਕਰਕੇ ਮਾਰਿਆ ਜਾ ਰਿਹਾ। ਕਿੱਥੋਂ ਦੀ ਇਨਸਾਨੀਅਤ ਹੈ ਜੀ ਇਹ?
ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਸ ਤਰ੍ਹਾਂ ਕਿ ਜਿਸ ਤਰ੍ਹਾਂ ਅਗਰ ਉਹਨੇ ਮਾਰਿਆ ਵਾ, ਕਿ ਉਹਨੂੰ ਲੱਗਦਾ ਹੋਊਗਾ ਕਿ ਮੈਨੂੰ ਪਹਿਲਾਂ ਕਿਤੇ ਕੱਟਿਆ ਹੋਵੇ ਕੁੱਤੇ ਨੇ, ਜਾਂ ਤਾਂ ਅਗਰ ਹਲਕਿਆ ਹੋਇਆ ਜੀ ਮੈਨੂੰ ਭੌਂਕਦਾ ਵਾ, ਕੋਈ ਇਦਾਂ ਦੀ ਗੱਲ ਆਈ ਹੋਵੇ ਸਾਹਮਣੇ?
ਦੇਖੋ ਜੀ, ਆ ਸਾਰਾ ਮਹੱਲਾ ਸਾਹਮਣੇ ਹੈ, ਸਾਰਾ ਮਹੱਲਾ ਗਵਾਹ ਹੈ।
ਹਾਂ ਹਾਂ।
ਜੇ ਉਹ ਡੋਗ, ਜਿਹੜਾ ਡੋਗ ਨੂੰ ਹਲਕਿਆ ਹੋਵੇ ਜਾਂ ਵੱਢਿਆ ਹੋਵੇ, ਇੱਕ ਨੂੰ ਥੋੜ੍ਹੀ, ਉਹ ਤਾਂ ਕਈਆਂ ਨੂੰ ਵੱਢਦਾ ਜੀ, ਹਨਾ। ਅੱਜ ਤੱਕ ਉਹਨੇ ਕਿਸੇ ਦਾ ਨੁਕਸਾਨ ਨਹੀਂ ਪਹੁੰਚਾਇਆ। ਉਹ ਇਕੱਲਾ ਹੀ, ਪਤਾ ਨਹੀਂ ਉਹਦੀ ਮਾਨਸਿਕਤਾ ਕਿੱਦਾਂ ਦੀ ਹੈ, ਜਾਂ ਉਹਨੂੰ ਬਾਹਰ ਕੋਈ ਮਿਸ ਹੈਪਨਿੰਗ ਹੋ ਗਈ ਜਾਂ ਕਿਸੇ ਨੇ ਉਹਨੂੰ ਟੀਚਰ ਕਰਤੀ ਕੋਈ, ਉਹਦੀ ਆਪਣੀ ਪਰਸਨਲ ਈਗੋ ਚ ਆ ਕੇ ਉਹਨੇ ਕੁੱਤੇ ਨੂੰ ਮਾਰਤਾ।
ਇੰਨੀ ਕਰੂਰਤਾ ਇੱਕ ਬੇਜ਼ੁਬਾਨ ਦੇ ਉੱਤੇ ਕੱਢਣੀ ਕਿੰਨੀ ਕੁ ਜਾਇਜ਼ ਸਮਝਦੇ?
ਬਿਲਕੁਲ ਜੀ।
ਭਾਜੀ ਤੁਹਾਡੇ ਸਾਹਮਣੇ ਹੈ, ਤੁਸੀਂ ਮੰਨ ਲਓ ਇਨਸਾਨ ਗਲਤੀ ਕਰਦਾ ਕੋਈ, ਅਗਰ ਉਹਦੀ ਅਸੀਂ ਕੰਪਲੇਂਟ ਥਾਣੇ ਜਾ ਕੇ ਦਿੰਦੇ ਹਾਂ, ਉਹਨੂੰ ਇਹ ਤਾਂ ਨਹੀਂ ਅਸੀਂ ਜਾਨ ਤੋਂ ਹੀ ਮਾਰ ਦਾਂਗੇ। ਹੁਣ ਜੇ ਕੁੱਤਾ ਵੱਢ ਵੀ ਰਿਹਾ ਗਲੀ 'ਚ, ਮੰਨ ਲਓ ਆਪਾਂ ਇੱਕ ਇੱਕ ਪਰਸੈਂਟ ਕਹਿ ਵੀ ਦਿੰਦੇ ਹਾਂ, ਅਗਰ ਕੁੱਤਾ ਵੱਢ ਵੀ ਰਿਹਾ ਵਾ ਤੇ ਉਹਦਾ ਇਲਾਜ ਕਰਾਉਣਾ ਨਾ ਭਾਜੀ, ਆਪਾਂ ਉਹਨੂੰ ਜਾਨ ਤੋਂ ਥੋੜ੍ਹੀ ਮਾਰ ਦਾਂਗੇ। ਇੱਕ ਗੱਡੀ ਦੀ ਕਰ ਆਪਣਾ ਤਰਪਾਲ ਪਿੱਛੇ ਕੁੱਤੇ ਨੂੰ ਵਰਛਾ ਮਾਰ ਦਿੱਤਾ ਜਾਵੇ, ਕਿੱਥੋਂ ਤੱਕ ਜਾਇਜ਼ ਹੈ ਭਾਜੀ?
ਤਰਪਾਲ ਤਾਂ ਭਾਜੀ ਨਵੀਂ ਮਿਲ ਜੂਗੀ, ਪਰ ਕਿਸੇ ਦੀ ਜਾਨ ਵਾਪਸ ਨਹੀਂ ਆਉਂਦੀ ਹੁੰਦੀ।
ਜਾਂ ਜਾਨ ਨਹੀਂ ਵਾਪਸ ਆਣੀ ਜੀ। ਦੇਖੋ, ਉਹ ਵਿਚਾਰਾ ਬੇਜ਼ੁਬਾਨ ਹੈ, ਹੈਂ ਮਹੱਲੇ ਵਾਲੇ ਸਾਰੇ ਉਹਨੂੰ ਰੋਟੀ ਪਾਉਂਦੇ ਨੇ। ਹੁਣ ਉਹ ਵਿਚਾਰੇ ਨੂੰ ਉਹ ਆਪ ਪਰੇਸ਼ਾਨ ਨੇ ਜਿਹੜੇ ਜਿਨ੍ਹਾਂ ਦੀ ਅਟੈਚਮੈਂਟ ਜੁੜੀ ਹੋਈ ਹੈ। ਦੇਖੋ, ਆਪਾਂ ਘਰ ਦੇ ਕੋਲ ਕਿਤੇ ਆਪਣੇ ਘਰ ਵੀ ਡੋਗ ਹੋਵੇ, ਕਿੰਨੀ ਅਟੈਚਮੈਂਟ ਜੁੜ ਜਾਂਦੀ ਹੈ।
ਬਿਲਕੁਲ
ਉਹ ਮਹੱਲੇ ਵਾਲਿਆਂ ਦੀ ਵੀ ਅਟੈਚਮੈਂਟ ਜੁੜੀ ਹੋਈ ਹੈ ਉਹਦੇ ਨਾਲ, ਜਿਹੜੇ ਆਸ-ਪਾਸ ਰਹਿੰਦੇ ਨੇ, ਰੋਜ਼ ਉਹਨੂੰ ਰੋਟੀ ਪਾਉਂਦੇ ਨੇ।
ਜੀ।
ਉਹ ਸਾਰੇ ਉਹਦੇ ਖਿਲਾਫ ਨੇ ਜੀ, ਕਹਿੰਦੇ ਬਹੁਤ ਗਲਤ ਘਿਨਾਉਣਾ ਕੰਮ ਕੀਤਾ, ਇਹਨੂੰ ਇਹਦੇ ਬਣਦੀ ਕਾਨੂੰਨੀ ਕਾਰਵਾਈ ਦੇ ਹਿਸਾਬ ਨਾਲ ਸਜ਼ਾ ਮਿਲਣੀ ਚਾਹੀਦੀ।
ਚੀਮਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਅੰਕਿਤ ਗੱਲ ਕਰ ਰਿਹਾ ਸੀਗਾ ਜੀ ਮੈਂ ਬ੍ਰੇਕਿੰਗ ਨਿਊਜ਼ ਪੰਜਾਬ ਮੀਡੀਆ ਤੋਂ।
ਬੋਲੋ ਬੋਲੋ।
ਹਾਂਜੀ ਚੀਮਾ ਜੀ, ਇੱਕ ਬੀਤੇ ਦਿਨੀ ਤੁਸੀਂ ਪੀਏਯੂ ਥਾਣੇ ਦੇ ਵਿੱਚ ਗਏ ਸੀਗੇ, ਇੱਕ ਡੌਗ ਦੇ ਨਾਲ ਬਰਸ਼ਾ ਮਾਰਿਆ ਗਿਆ ਡੌਗ ਦੇ।
ਹਾਂ
ਹਾਂਜੀ ਹਾਂਜੀ, ਤੁਸੀਂ ਉਸ ਮੈਟਰ ਦੇ ਵਿੱਚ ਕੱਲ੍ਹ ਥਾਣੇ ਗਏ ਸੀਗੇ। ਸਰ ਉਹ ਕੀ ਮੈਟਰ ਆ ਥੋੜ੍ਹਾ ਦੱਸੋਗੇ, ਕੀ ਹੋਇਆ ਕੀ ਸੀ ਉੱਥੇ?
ਹਾਂ ਉਹ ਏਦਾਂ ਨਹੀਂ ਉਹਨਾਂ ਇਹ ਕੋਈ ਬੰਦਾ ਸੀਗਾ ਆਪਣਾ, ਕੋਈ ਲੇਡੀਜ਼ ਸੀਗੀ, ਲੇਡੀਜ਼ ਨੇ ਨਾ ਕਿਤੇ ਕੁੱਤਾ ਪੈ ਗਿਆ, ਵਰਸ਼ਾ ਨਹੀਂ ਸੀ, ਉਹ ਘਰੇ ਕੋਈ ਤਿੱਖੀ ਚੀਜ਼ ਉਹਨਾਂ ਜਦੋਂ ਮਾਰੀ ਉਹਦੇ ਵੱਜ ਗਈ ਕੁੱਤੇ ਦੇ, ਉਹਨਾਂ ਇਲਾਜ ਕਰਾਇਆ, ਹੁਣ ਅੱਜ ਉਹਨਾਂ ਦਾਖਲ ਕਰਾਇਆ ਕੁੱਤਾ।
ਅੱਛਾ ਜੀ। ਅੱਛਾ ਜੀ। ਜੀ।
ਉੱਥੇ ਬੰਦੇ ਕੁਛ ਏਦਾਂ ਹੁੰਦੇ ਆ ਨਾ, ਰੌਲਾ ਪਾਉਣ ਵਾਲੇ ਬੰਦੇ ਜਿਹੜੇ ਜਿਹੜੇ ਮਤਲਬ ਜਿਨ੍ਹਾਂ ਨੇ ਪਤਾ ਨਹੀਂ ਕੀ ਉਹਨਾਂ ਦੇ ਮਨਾਂ 'ਚ ਕੀ ਹੁੰਦਾ।
ਅੱਛਾ ਜੀ।
ਦੇਖੋ, ਇੱਕ ਬੰਦਾ ਉਸੇ ਟਾਈਮ ਇਹਨੂੰ ਹਸਪਤਾਲ ਲੈ ਗਿਆ ਵਿਚਾਰਾ।
ਅੱਛਾ ਜੀ।
ਉਹ ਤਾਂ ਭਲਾ ਮਾਨਸ ਬੰਦਾ, ਉਹਦਾ ਘਰ ਵਾਲਾ।
ਜੀ।
ਉੱਥੇ ਜਦ ਸਗੋਂ ਮੇਰੇ ਨਾਲ ਵੀ ਬਹਿਸ ਬੂਸ ਪਾਏ, ਮੈਂ ਕਿਹਾ ਯਾਰ ਇਹ ਕੋਈ ਗੱਲ ਤਾਂ ਹੈ ਨਹੀਂ। ਜੇ ਇੱਕ ਬੰਦਾ ਵੇਖੋ ਕੋਈ
ਅੱਛਾ ਚੀਮਾ ਜੀ, ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਬੰਦੇ ਬੁਲਾਵਾਂ ਮੈਂ, ਕੋਈ ਇੱਦਾਂ ਦੀ ਆਡੀਓ ਸਾਡੇ ਕੋਲੇ ਪਹੁੰਚੀ ਆ, ਵੀਡੀਓ ਤੁਹਾਡੀ ਉੱਥੇ ਦੀ।
ਬੰਦੇ ਬੁਲਾਵਾਂ?
ਹਾਂਜੀ ਹਾਂਜੀ, ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਕਹੀ ਹੈ ਜੀ ਉੱਥੇ?
ਇਹ ਬੰਦੇ ਜਿਹੜੇ ਆ ਨਾ ਮਤਲਬ ਇਹ ਬੰਦੇ ਪੰਦਰਾਂ ਵੀਹ ਸੀ।
ਜੀ। ਅੱਛਾ ਜੀ।
ਇਹ ਬੰਦੇ ਕਦੀ ਤਾਂ ਕੁਛ ਮੈਨੂੰ ਕਹਿ ਰਹੇ ਸੀ, ਮੇਰੇ ਤੇ ਐਲੀਗੇਸ਼ਨ ਗਲਤ। ਚਲੋ ਵੀਡੀਓ ਤੁਸੀਂ ਲਾਓ, ਫਿਰ ਮੈਂ ਡੈਫਾਮੇਸ਼ਨ ਦਾ ਇਹਨਾਂ ਦੇ ਮਤਲਬ ਕੇਸ ਕਰਨਾ, ਤੁਸੀਂ ਚਲਾਓ, ਕਿਉਂਕਿ ਉਹ ਬੰਦੇ ਗਲਤ ਬੋਲ ਰਹੇ ਸੀ।
ਜੀ। ਜੀ। ਨਹੀਂ, ਠੀਕ ਹੈ। ਨਹੀਂ ਚੀਮਾ ਜੀ, ਮੈਂ ਤੁਹਾਨੂੰ ਇਸ ਲਈ ਫੋਨ ਕੀਤਾ ਕਿ ਤੁਹਾਡਾ ਵਰਜਨ ਲਾਣਾ ਸਾਡੇ ਕੋਲ ਲਈ ਜ਼ਰੂਰੀ ਹੈ, ਕਿਉਂਕਿ ਉਹ ਤੁਹਾਡੇ 'ਤੇ ਐਲੀਗੇਸ਼ਨ ਲਗਾ ਰਹੇ ਆ, ਅਤੇ ਮੈਂ ਤੁਹਾਨੂੰ ਕਾਲ ਇਸ ਲਈ ਕੀਤਾ ਕਿ ਤੁਹਾਡਾ ਜਿਸ ਤਰ੍ਹਾਂ ਤੁਹਾਡੀ ਵੀਡੀਓ ਆਈ ਹੈ ਸਾਡੇ ਕੋਲੇ, ਉਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਮੈਂ ਬੰਦੇ ਬੁਲਾਵਾਂ, ਉਸ ਦੇ ਰਿਲੇਟਿਡ ਥਾਣੇ ਦੇ ਵਿੱਚ ਖੜ੍ਹ ਕੇ ਤੁਸੀਂ ਇਹ ਗੱਲ ਕਹੀ ਹੈ।
ਇੱਧਰ ਇੱਧਰ ਮੈਂ ਮੈਂ ਕਿਹਾ ਮੈਂ ਵੀ ਬੰਦੇ ਬੁਲਾ ਲੈਣਾ ਜੇ ਬੰਦਿਆਂ ਵਾਲੀ ਗੱਲ ਆ।
ਅੱਛਾ ਜੀ।
ਬੰਦੇ ਮਤਲਬ ਦੇਖੋ ਉਹ ਬੰਦੇ ਪੰਦਰਾਂ ਵੀਹ ਸੀ, ਮੈਂ ਇਕੱਲਾ ਸੀ।
ਜੀ।
ਆਹ ਗੱਲ ਆ, ਇੱਕ ਪੰਦਰਾਂ ਵੀਹ ਜਣੇ ਦੇਖੋ ਉੱਥੇ ਬਦਮਾਸ਼ੀ ਕਰ ਰਹੇ ਆ, ਪੰਦਰਾਂ ਵੀਹ ਜਣੇ ਜਿਹੜੇ ਗਲਤ ਬੋਲ ਰਹੇ ਆ, ਰੱਫ ਬੋਲ ਰਹੇ ਆ।
ਜੀ। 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 ਜੀ।
ਮੈਂ ਜ਼ਿੰਮੇਵਾਰ ਬੰਦਾ, ਮੈਂ ਕੋਈ ਉੱਥੇ ਕੋਈ ਲੜਾਈ ਦਾ ਤੇ ਮਤਲਬ ਹੈ ਨਹੀਂ, ਅਫਸਰਾਂ ਨੂੰ ਵੀ ਪਤਾ, ਸਾਰੀ ਸਾਰੀ ਗੱਲ ਅਫਸਰਾਂ ਦੇ ਧਿਆਨ 'ਚ ਆ।
ਜੀ। ਜੀ।
ਕੋਈ ਉੱਥੇ ਇਹ ਨਹੀਂ ਗੱਲ, ਸਾਰੀ ਅਫਸਰਾਂ ਦੇ ਧਿਆਨ 'ਚ ਆ। ਇਹਨਾਂ ਨੂੰ ਕੋਈ ਪੂਰੀ ਕੱਟ ਵੱਢ ਕੇ ਵੀਡੀਓ ਨਹੀਂ ਪੂਰੀ ਦਿਓਗੇ।
ਜੀ ਸਰ ਜੀ। ਉਹ ਸਰ ਉਹ ਪੂਰੀ ਵੀਡੀਓ ਹੀ ਸਾਡੇ ਤੱਕ ਪਹੁੰਚੀ ਆ ਸਰ, ਮੈਂ ਉਹੀ ਉਸ ਦੇ ਰਿਲੇਟਿਡ ਤੁਹਾਨੂੰ ਕਾਲ ਕੀਤੀ ਸੀਗੀ। ਸੋ ਤੁਹਾਡਾ ਜੋ
ਨਹੀਂ, ਉਹਨਾਂ ਕੋਲ ਪੂਰੀ ਵੀਡੀਓ ਪੂਰੀ ਹੈਗੀ ਆ, ਫਿਰ ਮੈਂ ਪੂਰੀ ਪੂਰੀ ਉੱਥੇ ਹੌਲਦਾਰ ਸਾਹਿਬ ਕੋਲ ਹੈਗੀ ਆ।
ਜੇ ਸਰ ਤੁਹਾਡੇ ਜੇ ਤੁਹਾਡੇ ਕੋਲ ਹੈਗੀ ਹੈ, ਤੁਸੀਂ ਮੈਨੂੰ ਭੇਜ ਦਿਓ ਜੀ।
ਨਹੀਂ, ਕੋਈ ਗੱਲ ਨਹੀਂ, ਪੂਰੀ ਵੀਡੀਓ ਮੈਂ ਲੈ ਲੈਣੀ ਆ। ਮੈਂ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਾਉਣਾ। ਇਹਨਾਂ ਮੇਰੀ ਇੱਜ਼ਤ ਦੇ ਖਿਲਾਫ ਲਫ਼ਜ਼ ਬੋਲੇ ਉੱਥੇ, ਇਹਨਾਂ ਮੇਰੀ ਇੱਜ਼ਤ ਦੇ ਖਿਲਾਫ।
ਠੀਕ ਹੈ ਜੀ।
ਤੁਸੀਂ ਚਲਾਓ। ਮਸਲਾ ਪਤਾ ਕੀ ਆ, ਬਿਨਾਂ ਗੱਲ ਤੋਂ ਇਹਨੂੰ ਰੰਗਤ ਦੇ ਦੇਣੀ।
ਠੀਕ ਹੈ ਜੀ ਸਰ। ਜੀ। ਜੀ। ਹੂੰ।
ਦੇਖੋ, ਇੱਕ ਭਲਾ ਮਾਨਸ ਬੰਦਾ ਹੈ ਉਹ, ਉਹਦੇ ਉਹਨੂੰ ਆਪਾਂ
ਹੂੰ। ਨਹੀਂ, ਇੱਕ ਅਗਰ ਭਲਾ ਮਾਨਸ ਹੈਗਾ ਤੇ ਇੱਕ ਇਸ ਤਰ੍ਹਾਂ ਬੇਜ਼ੁਬਾਨ ਦੇ ਉੱਤੇ ਅਸੀਂ ਬਰਛਾ ਮਾਰ ਰਹੇ ਹਾਂ, ਉਹਨੂੰ ਬਰਛਾ ਮਾਰ ਕੇ ਘੜੀਸਣਾ ਜਾਇਜ਼ ਹੈ ਜੀ?
ਉਹ ਯਾਰ ਉਹ ਜਿਹੜੀ ਲੇਡੀਜ਼ ਹੈ ਨਾ, ਲੇਡੀਜ਼ ਨੂੰ ਜਦੋਂ ਕੁੱਤਾ, ਇੱਕ ਮਿੰਟ, ਮੰਨ ਲਓ ਮੰਨ ਲਓ ਹੁਣ ਜਿਹੜਾ ਬੇਜ਼ਬਾਨ ਆ, ਮੰਨ ਲਓ ਹੁਣ ਆਪਾਂ ਚਲੋ,
ਹਾਂਜੀ। ਚੀਮਾ ਜੀ, ਮੁਹੱਲੇ ਵਾਲਿਆਂ ਦਾ ਕਹਿਣਾ ਹੈ ਕਿ ਕੁੱਤਾ ਕਿਸੇ ਨੂੰ ਕੁਛ ਨਹੀਂ ਕਹਿੰਦਾ ਜੀ, ਉਹ ਸਿਰਫ ਤਰਪਾਲ ਪਾੜੀ ਹੈ ਗੱਡੀ ਦੀ।
ਇੱਕ ਮਿੰਟ ਮੇਰੀ ਪੂਰੀ ਬੇਨਤੀ ਸੁਣ ਲਓ, ਮੇਰੀ ਪੂਰੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਜੀ। ਜੀ। ਜੀ।
ਇੱਥੇ ਵੀਹ ਬੰਦੇ ਆ ਜਿਹੜੇ ਸਰਕਾਰੀ ਸਾਨ ਅਵਾਰਾ ਘੁੰਮਦੇ, ਉਹਨਾਂ ਨਾਲ ਮਰ ਗਏ।
ਜੀ।
ਇੱਕ ਹੈਬੋਵਾਲ ਤੁਹਾਨੂੰ ਪਤਾ ਕੁੱਤਿਆਂ ਨੇ ਬੱਚਾ ਪਾੜ ਕੇ ਮਾਰਤਾ।
ਜੀ। ਜੀ।
ਤੇ ਫੇਰ ਫੇਰ ਇਹਨਾਂ ਜਿਹੜੇ, ਇੱਕ ਮਿੰਟ ਮੇਰੀ ਬੇਨਤੀ ਸੁਣੋ, ਇਹ ਬੰਦੇ ਜਿਹੜੇ ਜੇ ਬਣਾਉਂਦੇ ਆ, ਜਿਹੜੇ ਬੰਦੇ ਕਹਿੰਦੇ ਅਸੀਂ ਰਖਵਾਲੇ ਆ, ਫਿਰ ਇਹਨਾਂ ਦੇ ਖਿਲਾਫ ਪਰਚਾ ਵੀ ਇਹਨਾਂ ਦੇ ਖਿਲਾਫ ਹੀ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਧਿਆਨ 'ਚ ਜੀ। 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 ਜੀ।
ਇਹਨਾਂ ਦੇ ਖਿਲਾਫ ਪਰਚਾ ਨਹੀਂ ਹੋਣਾ ਚਾਹੀਦਾ? ਜਿਹੜੇ ਬੰਦੇ ਮਤਲਬ ਕਹਿੰਦੇ ਆ ਵੀ ਕੁੱਤੇ ਦੇ ਸੱਟ ਵੱਜ ਗਈ, ਕੁੱਤੇ ਦਾ ਅਗਲੇ ਨੇ ਇਲਾਜ ਕਰਾਤਾ, ਮੈਂ ਕਹਿੰਦਾ ਮਾੜੀ ਗੱਲ ਆ, ਮੈਂ ਤੇ ਆਪ ਕਹਿੰਦਾ ਮਾੜੀ ਗੱਲ ਆ।
ਹੂੰ। ਹੂੰ। ਹੂੰ।
ਬੇਜ਼ਬਾਨ ਨੂੰ ਨਹੀਂ ਫਿਰ ਮੈਂ ਕਿ
ਨਹੀਂ, ਮੈਂ ਇੱਕ ਮੈਂ ਨਹੀਂ ਨਹੀਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਰ ਇੱਕ ਸਵਾਲ ਪੁੱਛਣਾ ਤੁਹਾਨੂੰ। ਤੁਸੀਂ ਸਾਰੀ ਆਪਣੀ ਗੱਲ ਦੱਸਤੀ ਮੈਨੂੰ ਹੈ ਨਾ, ਮੈਂ ਸਿਰਫ ਇੱਕ ਤੁਹਾਨੂੰ ਛੋਟਾ ਜਿਹਾ ਸਵਾਲ ਪੁੱਛਦਾ ਕਿ ਅਗਰ ਕਿਸੇ ਦੀ ਗੱਡੀ ਦਾ ਅਗਰ ਇੱਕ ਕਵਰ ਪਾੜਤਾ ਇੱਕ ਡੋਗ ਨੇ, ਤਾਂ ਉਸ ਨੂੰ ਬਰਛਾ ਉਹਦੇ ਖੁਭੋ ਕੇ ਉਹਨੂੰ ਘੜੀਸਣਾ ਜਾਇਜ਼ ਹੈ ਕਿ ਨਹੀਂ ਜਾਇਜ਼?
ਨਹੀਂ ਨਹੀਂ ਮੈਂ ਮੈਨੂੰ ਨਹੀਂ ਪਤਾ ਜੀ ਉਹਦੇ ਬਰਛਾ ਮਾਰਿਆ।
ਨਹੀਂ, ਤੁਸੀਂ ਸਿਰਫ ਹਾਂ ਜਾਂ ਨਾ 'ਚ। ਮੈਂ ਬਰਛਾ ਸਰ ਵੀਡੀਓ ਦੇ ਵਿੱਚ ਦਿਖਦਾ ਪਿਆ ਜੀ।
ਇੱਕ ਮਿੰਟ, ਮੈਨੂੰ ਨਹੀਂ ਪਤਾ ਉਹਦੇ ਉਹਦੀ ਗੱਡੀ ਦਾ ਕਵਰ। ਇੱਕ ਮਿੰਟ, ਮੇਰੀ ਬੇਨਤੀ ਸੁਣੋ, ਮੈਨੂੰ ਇਸ ਗੱਲ ਦਾ ਨਹੀਂ ਪਤਾ।
ਗੁਰੂ ਸਾਹਿਬ ਨੇ ਸ਼ਸਤਰ ਸਾਨੂੰ ਦਿੱਤੇ ਆ, ਪਰ ਇਸ ਤਰ੍ਹਾਂ ਅਗਰ ਆਪਾਂ ਕਰਦੇ ਹਾਂ।
ਇੱਕ ਮਿੰਟ, ਇੱਕ ਮਿੰਟ, ਪੂਰੀ ਪੂਰੀ ਬੇਨਤੀ ਸੁਣੋ ਮੇਰੀ, ਤੁਸੀਂ ਗੱਲ ਕਰਕੇ ਮੇਰਾ ਜਵਾਬ ਤਾਂ ਲੈ ਲਓ।
ਜੀ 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 ਬਿਲਕੁਲ।
ਮੈਨੂੰ ਨਹੀਂ ਪਤਾ ਉਹਨਾਂ ਦੀ ਗੱਡੀ ਦਾ ਉਹਨਾਂ ਨੇ ਕਵਰ ਪਾੜਿਆ।
ਅੱਛਾ ਜੀ,
ਮੈਨੂੰ ਤਾਂ ਜੋ ਸੁਣਨ ਚ ਆਇਆ ਵੀ ਕੁੱਤਾ ਲੇਡੀਜ਼ ਨੂੰ ਪੈ ਗਿਆ, ਲੇਡੀਜ਼ ਨੇ ਸੂਆ ਚੱਕਿਆ, ਸੂਆ ਜੀ ਜਿਹੜਾ ਕਿ ਤਿੱਖਾ ਲੱਗਾ ਸੀ, ਉਹ ਕਿਤੇ ਜਦੋਂ ਕੁੱਤਾ ਪੈਣ ਲੱਗਾ ਉਹਨੇ ਸਿੱਧਾ ਕੀਤਾ, ਕੁੱਤੇ 'ਚ ਵੱਜ ਗਿਆ।
ਅੱਛਾ ਜੀ, ਹੂੰ, ਹਾਂਜੀ ਜੀ,
ਬੰਦਾ ਆਇਆ, ਬੰਦੇ ਨੇ ਕੱਢਤਾ, ਬੰਦਾ ਉਹਨੂੰ ਹਸਪੀਟਲ ਲੈ ਗਿਆ।
ਹੂੰ।
ਇਹਦੇ ਵਿੱਚ ਤਾਂ ਅੱਜ ਉਹਨੇ ਦਾਖਲ
ਨਹੀਂ, ਪਰ ਬੰਦਾ ਬੰਦਾ ਹੀ ਜੀ ਮਾਰ ਕੇ ਉਹੀ ਬੰਦਾ ਘੜੀਸਦਾ ਪਿਆ ਜੀ। ਉਹ ਜਿਹੜੇ ਸਰਦਾਰ ਜੀ ਵਿੱਚ ਨੇ, ਉਹੀ ਮਾਰ ਕੇ ਉਹੀ ਕੁੱਤੇ ਨੂੰ ਘੜੀਸ ਘੜੀਸ ਕੇ ਮਤਲਬ ਕਰਦੇ ਪਏ ਨੇ।
ਨਹੀਂ ਨਹੀਂ ਉਹ ਲੇਡੀਜ਼ ਮੈਨੂੰ ਉਹਨਾਂ ਦੱਸਿਆ ਜੀ, ਮੈਨੂੰ ਤੇ ਹੁਣ ਪਤਾ ਮੈਂ ਕਿਹੜਾ
ਅੱਛਾ, ਤੁਹਾਡੇ ਕਹਿਣ ਦਾ ਮਤਲਬ ਬਰਛਾ ਜਿਹੜਾ ਵਾ ਉਹ ਲੇਡੀਜ਼ ਨੇ ਮਾਰਿਆ?
ਮੈਨੂੰ ਉਹਨਾਂ ਨੇ ਦੱਸਿਆ ਵੀ ਲੇਡੀਜ਼ ਵੱਲੋਂ
ਓਕੇ, ਠੀਕ ਹੈ,
ਮੈਨੂੰ ਮੈਨੂੰ ਜੋ ਪਰਮਾ ਮੈਂ ਵੇਖੋ ਵਾਹਿਗੁਰੂ ਨੂੰ ਜਾਣ ਦੇਣੀ ਆ, ਆਪਾਂ ਕੋਈ ਉਹ ਨਹੀਂ ਗੱਲ ਆਪਾਂ।
ਠੀਕ ਹੈ ਚੀਮਾ ਸਾਹਿਬ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਸਰ, ਧੰਨਵਾਦ, thank you.
ਹਾਂ।
Hello, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ ਅੰਕਿਤ ਗੱਲ ਕਰ ਰਿਹਾ ਸੀਗਾ ਬ੍ਰੇਕਿੰਗ ਨਿਊਜ਼ ਪੰਜਾਬ ਤੋਂ।
ਜੀ ਜੀ ਹਾਂਜੀ ਅੰਕਿਤ ਜੀ।
ਸਰ ਇੱਕ ਸਰ ਬੀਤੇ ਦਿਨੀ ਦਸ਼ਮੇਸ਼ ਨਗਰ ਦਾ ਕੋਈ ਮਾਮਲਾ ਆਇਆ ਤੁਹਾਡੇ ਕੋਲ ਸਰ, ਜਿੱਥੇ ਡੋਗ ਨੂੰ ਸਰ ਬਰਛਾ ਮਾਰਿਆ ਗਿਆ ਵਾ, ਉਸ ਨੂੰ ਘੜੀਸਿਆ ਗਿਆ ਵਾ?
ਹਾਂਜੀ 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 ਸਾਡੇ ਕੋਲ ਕੱਲ੍ਹ ਕੰਪਲੇਂਟ ਆਈ ਸੀਗੀ ਜੀ, ਅਤੇ ਡੋਗ ਦੇ ਸੱਟ ਮਾਰ ਕੇ ਇੱਕ ਵੀਡੀਓ ਵੀ ਉਹਨਾਂ ਨੇ ਦਿੱਤੀ ਸੀਗੀ ਜੀ।
ਹਾਂ ਹਾਂ ਜੀ, ਠੀਕ ਹੈ ਸਰ।
ਅਤੇ ਉਹ ਜਿਵੇਂ ਵੀ ਹੁਣ ਅਸੀਂ ਵੈਰੀਫਾਈ ਕਰਕੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਦਿੱਤਾ ਗਿਆ ਜੀ ਮਾਮਲਾ, ਜੋ ਕਾਰਵਾਈ ਬਣਦੀ ਅਸੀਂ ਕਰ ਦਾਂਗੇ ਜੀ।
ਜੀ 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 ਠੀਕ ਹੈ ਸਰ। ਉੱਥੇ ਕੱਲ੍ਹ ਇੱਕ ਮੌਕੇ 'ਤੇ ਸਰ ਕੋਈ ਚੀਮਾ, ਜਸਵੰਤ ਸਿੰਘ ਚੀਮਾ ਪਹੁੰਚਿਆ ਸੀਗਾ ਕੋਈ, ਉਹ ਉੱਥੇ ਵੀ ਕਾਫੀ ਵਗੈਰਾ ਥੋੜ੍ਹਾ ਜਿਹਾ ਕਿਹਾ ਉਹਨੇ ਬੰਦੇ ਬੁਲਾਵਾਂ।
ਐਕਚੁਅਲੀ ਇਹ ਇਹ ਮੈਨੂੰ ਦੱਸਿਆ ਗਿਆ ਈਓ ਸਾਹਿਬ ਵੱਲੋਂ, ਬਲਵਿੰਦਰ ਜੀ ਵੱਲੋਂ, ਸਬ ਇੰਸਪੈਕਟਰ ਵੱਲੋਂ।
ਜੀ ਜੀ
ਮੈਂ ਐਕਚੁਅਲੀ ਕੱਲ੍ਹ ਹੈ ਨਹੀਂ ਸੀਗਾ ਉਸ ਟਾਈਮ, ਅਤੇ ਫਿਰ ਉਹਨੂੰ ਕਹਿ ਦਿੱਤਾ ਸੀਗਾ ਵੀ ਤੇਰਾ ਕੋਈ ਮਾਮਲਾ ਨਹੀਂ ਹੈਗਾ, ਜਿਹਦੇ ਖਿਲਾਫ ਦਿੱਤੀ ਹੈ ਦਰਖਾਸਤ, ਤੇਰੇ ਖਿਲਾਫ ਤਾਂ ਦਿੱਤੀ ਨਹੀਂ, ਉਹਨੂੰ ਤੋਰ ਦਿੱਤਾ ਗਿਆ ਸੀ ਉੱਥੋਂ।
ਠੀਕ ਹੈ ਸਰ। ਜੀ ਸਰ, ਜੀ ਸਰ, ਜੀ ਠੀਕ ਹੈ sir, thank you sir, thank you.
ਠੀਕ ਹੈ, ਸੋ ਬਹੁਤ ਬਹੁਤ ਧੰਨਵਾਦ, ਚੰਗਾ ਲੱਗਿਆ ਗੱਲਬਾਤ ਕਰਕੇ। ਸੋ ਦਰਸ਼ਕਾਂ ਨੂੰ ਕਹੂੰਗਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੀ ਰਾਏ ਜਿਹੜੀ ਆ ਕਮੈਂਟ ਬਾਕਸ ਵਿੱਚ ਕਰਕੇ ਜ਼ਰੂਰ ਦੱਸਿਓ। ਸੋ ਇੱਦਾਂ ਦੀਆਂ ਹੋਰ ਅਪਡੇਟਸ ਲਈ ਜੁੜੇ ਰਹੋ ਬ੍ਰੇਕਿੰਗ ਪੰਜਾਬ ਦੇ ਨਾਲ। ਮੈਂ ਅੰਕਿਤ ਵਰਮਾ, ਕੈਮਰਾ ਪਰਸਨ ਕੁਲਦੀਪ ਸਿੰਘ ਬਾਦਲ ਦੇ ਨਾਲ।